ਕਰਦੇ ਹਾਂ। ਅੱਜ ਰਾਸ਼ਟਰਪਤੀ ਟਰੰਪ ਦੇ ਦੁਆਰਾ Department Of Education DOE ਉਸ ਨੂੰ ਖਤਮ ਕਰਨ ਦੇ ਲਈ, ਉਸ ਨੂੰ ਸ਼ਟਰ ਕਰਨ ਦੇ ਲਈ ਅੱਜ Executive Order sign ਕੀਤਾ ਜਾਵੇਗਾ। ਪਿਛਲੇ ਕਈ ਦਿਨਾਂ ਤੋਂ ਇਸ ਦੀ ਚਰਚਾ ਜਿਹੜੀ ਉਹ ਚੱਲ ਰਹੀ ਸੀ। ਪਹਿਲਾਂ ਪਿਛਲੇ ਹਫਤੇ 'ਚ ਵੀ ਚਰਚਾ ਚੱਲ ਰਹੀ ਸੀ, ਫਿਰ ਉਹਨਾਂ ਨੇ ਮੈਨੂੰ ਲੱਗਦਾ ਕੁਝ ਸਮੇਂ ਦੇ ਲਈ ਇਸ ਨੂੰ ਅੱਗੇ ਪਾ ਦਿੱਤਾ ਸੀਗਾ, ਪਰ ਅੱਜ ਉਹ ਕਹਿੰਦੇ ਵੀ ਦਿਨ ਆ ਚੁੱਕਾ ਹੈਗਾ ਆ। USAID ਦੇ ਵਾਂਗੂ ਤੇ ਹੋਰ ਜਿਹੜੇ ਡਿਪਾਰਟਮੈਂਟਸ ਆ, ਉਹਨਾਂ ਦੇ ਵਿੱਚ ਜਿਹੜੀ ਖਾਸੀ ਕਹਿ ਲਓ ਵੀ ਤਰਥੱਲੀ ਮਚਣ ਤੋਂ ਬਾਅਦ ਚ ਹੁਣ ਡਿਪਾਰਟਮੈਂਟ ਆਫ ਐਜੂਕੇਸ਼ਨ ਦੀ ਵਾਰੀ ਆ ਚੁੱਕੀ ਹੈਗੀ ਆ। ਫੈਡਰਲ ਏਜੰਸੀ ਨੂੰ ਕਹਿੰਦੇ ਵੀ ਉਹਨਾਂ ਨੇ ਕਈ ਸਾਲ ਹੋ ਗਿਆ ਸੀਗਾ ਇਸ ਚੀਜ਼ ਦੇ ਉੱਤੇ ਕਹਿੰਦੇ ਹੋਏ ਵੀ ਅਸੀਂ ਜਿਹੜੀ ਫੈਡਰਲ ਡਿਪਾਰਟਮੈਂਟ ਆਫ ਐਜੂਕੇਸ਼ਨ ਆ, ਉਸ ਨੂੰ ਖਤਮ ਕਰ ਦੇਣਾ ਤੇ ਐਜੂਕੇਸ਼ਨ ਦੇ ਨਾਲ ਸੰਬੰਧਿਤ ਜਿਹੜੇ ਫੈਸਲੇ ਆ, ਉਹ ਸੂਬਿਆਂ ਦੇ ਅਧਿਕਾਰ ਖੇਤਰ ਦੇ ਵਿੱਚ ਲੈ ਆਉਣੇ ਆ। ਨਵੇਂ ਚੁਣੇ ਗਏ ਐਜੂਕੇਸ਼ਨ ਸਕੱਤਰ ਲਿੰਡਾ ਮੈਕਮੋਹਨ, ਉਹਨਾਂ ਨੇ ਕਿਹਾ ਵੀ ਉਹ ਹਰ ਇੱਕ ਉਹ ਕਦਮ ਚੱਕ ਰਹੇ ਨੇ ਜਿਸ ਦੇ ਨਾਲ ਡਿਪਾਰਟਮੈਂਟ ਆਫ ਐਜੂਕੇਸ਼ਨ ਨੂੰ ਕਲੋਜ਼ ਕਰ ਦਿੱਤਾ ਜਾਵੇ ਤੇ ਜਿਹੜੀ ਐਜੂਕੇਸ਼ਨ ਅਥਾਰਟੀ ਆ, ਉਹ ਸੂਬਿਆਂ ਦੇ ਕੋਲ ਪਹੁੰਚਾ ਦਿੱਤੀ ਜਾਵੇਗੀ, ਤਾਂ ਜੋ ਕਹਿੰਦੇ ਵੀ ਜਿਹੜੀਆਂ uninterrupted delivery of services, programs ਤੇ ਬੈਨੀਫਿਟਸ ਜਿਹੜੇ ਅਮਰੀਕਨਸ ਨੂੰ ਮਿਲਦੇ ਆ, ਉਹ ਉਸੇ ਤਰੀਕੇ ਦੇ ਨਾਲ ਮਿਲਦੇ ਰਹਿਣ। ਇਹ ਜਿਹੜਾ ਜ਼ਰੂਰ ਹਰਜੋਤ ਸਿੰਘ ਜੀ ਭੰਬਲਭੂਸਾ ਆਉਣ ਵਾਲੇ ਸਮੇਂ 'ਚ ਜ਼ਰੂਰ ਰਹੇਗਾ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸਟੇਟਸ ਤੇ ਬਹੁਤ ਸਾਰੀਆਂ ਜਿਹੜੀਆਂ ਡਿਸਟ੍ਰਿਕਟ ਆ, ਸਕੂਲ ਡਿਸਟ੍ਰਿਕਟਸ ਆ, ਉਹਨਾਂ ਨੂੰ ਫੈਡਰਲ ਫੰਡਿੰਗ ਜਿਹੜੀ ਆ ਇਸ ਡਿਪਾਰਟਮੈਂਟ ਦੇ ਜ਼ਰੀਏ ਮਿਲਦੀ ਰਹੀ ਆ ਤੇ ਹੁਣ ਇਹ ਇਸ ਨੂੰ ਪੂਰੀ ਤਰ੍ਹਾਂ ਸ਼ਟਡਾਊਨ ਕਰਨ ਤੋਂ ਬਾਅਦ ਚ ਕੀ ਉਹ ਫੰਡਿੰਗ ਫਿਰ ਵੀ ਕਾਂਗਰਸ ਇਹਨਾਂ ਨੂੰ ਦਿੰਦੀ ਰਹੂਗੀ ਜਾਂ ਨਹੀਂ ਦੇਵੇਗੀ, ਇਹ ਜਿਹੜੀ ਜ਼ਰੂਰ ਦੇਖਣ ਵਾਲੀ ਜਿਹੜੀ ਗੱਲ ਰਹੂਗੀ। ਪਰ ਅਮਰੀਕਨ ਜਿਹੜੀ ਹੈ ਫੈਡਰਲ ਏਜੰਸੀਜ਼ ਦੇ ਇਤਿਹਾਸ ਦੇ ਵਿੱਚ ਇੱਕ ਹੋਰ ਏਜੰਸੀ ਆ, ਉਸ ਨੂੰ ਸ਼ਟਰ ਲੱਗਣ ਜਾ ਰਿਹਾ ਆ।
ਹਾਲਾਂਕਿ ਕਾਂਗਰਸ ਹੀ ਇਸ ਨੂੰ ਜਿਹੜਾ ਸ਼ਟਡਾਊਨ ਕਰ ਸਕਦੀ ਹੈ। ਸਭ ਤੋਂ ਵੱਡਾ ਇਸ਼ੂ ਡਿਪਾਰਟਮੈਂਟ ਆਫ ਐਜੂਕੇਸ਼ਨ ਦੇ ਨਾਲ ਇਹ ਆ ਵੀ 1.6 ਟ੍ਰਿਲੀਅਨ ਡਾਲਰ ਦੇ ਜਿਹੜੇ ਫੈਡਰਲ ਸਟੂਡੈਂਟ ਲੋਨ, ਉਹ ਹੁਣ ਕੌਣ ਹੈਂਡਲ ਕਰੂਗਾ? ਪਹਿਲਾਂ ਇਹ ਡਿਪਾਰਟਮੈਂਟ ਆਫ ਐਜੂਕੇਸ਼ਨ ਹੈਂਡਲ ਕਰਦੀ ਸੀ। 2183 EMPLOYEE ਰਹਿ ਗਏ ਸੀ ਜਦੋਂ ਟਰੰਪ ਉਹਨਾਂ ਨੇ ਚਾਰਜ ਲਿਆ ਸੀ। ਉਸ ਟਾਈਮ ਦੇ ਉੱਤੇ 4133 ਸੀਗੇ। 40 ਮਿਲੀਅਨ ਅਮਰੀਕਨਸ ਇਹ ਫੈਡਰਲ ਸਟੂਡੈਂਟ ਲੋਨ ਵਰਤਦੇ ਹੈਗੇ ਆ। ਸੋ ਇਹਦੇ ਸੰਬੰਧ ਦੇ ਵਿੱਚ ਟਰੰਪ ਉਹਨਾਂ ਨੇ ਇਹ ਕਿਹਾ ਆ ਵੀ ਇਹ ਡਿਪਾਰਟਮੈਂਟ ਆਫ ਕਾਮਰਸ ਜਾਂ ਹੋਰ ਜਿਹੜੀ ਕੋਈ SBA maybe ਉਹ ਇਨਵੋਲਵ ਹੋਊਗੇ ਇਸ ਲੋਨ ਦੇ ਵਿੱਚ, ਪਰ ਐਜੂਕੇਸ਼ਨ ਡਿਪਾਰਟਮੈਂਟ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਇਹ ਇੱਕ ਬਹੁਤ ਵੱਡਾ ਸਟੈਪ ਲਿਆ ਹੈਗਾ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ, ਡਿਪਾਰਟਮੈਂਟ ਆਫ ਐਜੂਕੇਸ਼ਨ ਦੀ ਜਿਹੜੀ ਫੈਡਰਲ ਡਿਪਾਰਟਮੈਂਟ ਦਾ ਆਫਿਸ ਆ, ਉਹ ਟੋਟਲੀ ਸ਼ਟ ਡਾਊਨ ਕਰਨ ਜਾ ਰਹੇ ਹੈਗੇ ਆ। ਇੱਕ ਆਪਾਂ
ਇਹਦੇ ਵਿੱਚ ਹੀ, ਸੌਰੀ, ਇੱਕ ਚੀਜ਼ ਹੀ ਹੋਰ ਬੋਲ ਕੇ ਫਿਰ ਆਪਾਂ ਅੱਗੇ ਵਧਦੇ ਹਾਂ। 21 ਜਿਹੜੇ ਡੈਮੋਕ੍ਰੇਟ ਜਿਹੜੀ ਸਟੇਟਸ ਦੇ ਅਟਾਰਨੀ ਜਨਰਲਸ ਆ, ਉਹਨਾਂ ਨੇ ਪਿਛਲੇ ਹਫਤੇ ਲਾਸੂਟ ਇਸ ਦੇ ਉਲਟ ਫਾਈਲ ਕੀਤਾ ਸੀਗਾ ਵੀ ਇਸ ਡਿਪਾਰਟਮੈਂਟ ਨੂੰ ਖਤਮ ਕਰਨਾ, ਐਲੀਮੀਨੇਟ ਕਰਨਾ ਇਹ ਗੈਰ ਸੰਵਿਧਾਨਿਕ ਆ, ਅਨਲਾਫੁਲ ਆ। ਸੋ ਦੇਖਦੇ ਹਾਂ ਵੀ ਅਦਾਲਤ ਦੇ ਵਿੱਚ ਇਹਨਾਂ ਨੂੰ ਕੋਈ ਸਹਾਰਾ ਮਿਲੂਗਾ ਜਾਂ ਨਹੀਂ। ਜੀ ਹਰਜੋਤ ਸਿੰਘ।